ਕਿੱਦਾਂ ਮੱਥਾ ਤਪਣ ਡਿਆ ਵਾ, ਕਿੰਨੀ ਟੈਨਸ਼ਨ ਲਈ ਹੈ ਮੇਰੀ ਭੈਣ ਨੇ। ਹੈਂ ਦੱਸ, ਹੌਸਲਾ ਰੱਖੇ ਥੋੜਾ ਜਿਹਾ, ਫਿਰ ਕੀ ਆ, ਮੈਂ ਵੀ ਤੇ ਹੈ ਹੀ ਆ, ਮੈਂ ਵੀ ਤੁਰੀ ਫਿਰਨ ਡਈ ਆ। ਪਰ ਇੱਕ ਗੱਲ ਵਾ, ਜਦੋਂ ਮੈਨੂੰ ਪਤਾ ਲੱਗਾ ਸੀ ਉਹਦੇ ਦਾ, ਮੇਰਾ ਵੀ ਤੇ ਇਹੋ ਹੀ ਹਾਲ ਹੋਇਆ ਸੀਗਾ। ਇਹ ਵਿਚਾਰੀ ਕੀ ਕਰੇ ਹੁਣ, ਮਾਂ ਵਾ, ਮਾਂ ਦਾ ਦਿਲ ਵਾ, ਹੁਣ ਪੱਥਰ ਕਿੱਦਾਂ ਬਣ ਜੇ, ਹੁਣ ਧਿਆਨ ਤਾਂ ਆਪਣੇ ਬੱਚੇ 'ਚ ਹੀ ਰਹਿੰਦਾ ਵਾ। ਉੱਠੀ ਆ ਭੈਣ?
ਉੱਠੀ ਆ ਮੈਂ, ਕਿਹੜੀ ਸੁੱਤੀ ਆ? ਮੈਂ ਤੇਰੀਆਂ ਗੱਲਾਂ ਸਾਰੀਆਂ ਸੁਣ ਡਈ ਸੀ ਪ੍ਰਭ।
ਹਾਂ ਹਾਂ, ਗੱਲਾਂ ਕਾਹਦੀਆਂ ਕਰਨੀਆਂ ਮੈਂ ਤੇ ਦਵਾਈ ਦਵਾਂ?
ਹਾਂ। ਨਹੀਂ ਨਹੀਂ, ਮੈਂ ਦਵਾਈ ਨਹੀਂ ਖਾਣੀ।
ਹਾਂ, ਕਿੱਦਾਂ ਵਾ ਹੁਣ, ਠੀਕ ਵਾ?
ਆਹੋ ਠੀਕ ਹੀ ਆ, ਮੈਂ ਕਿਹੜੀ ਮਰ ਚੱਲੀ ਆ, ਮੈਨੂੰ ਕੀ ਹੋਣ ਡਿਆ।
ਹੂੰ ਦੱਸ ਕਿਹੋ ਜਿਹੀਆਂ ਗੱਲਾਂ ਕਰਦੀ ਆ, ਏਦਾਂ ਨੀ ਬੋਲੀਦਾ ਹੁੰਦਾ। ਮਾਲਕ ਮਾਲਕ ਤੈਨੂੰ ਛੇਤੀ ਛੇਤੀ ਠੀਕ ਕਰੇ।
ਹੋਰ ਕੀ ਕਵਾਂ?
ਹੈਂ, ਤੂੰ ਤੇ ਹੋਰ ਪੁੱਠੀਆਂ ਗੱਲਾਂ ਕਰੀ ਜਾਂਦੀ ਆ।
ਮੈਨੂੰ ਤੇ ਇੱਕ ਸੋਚ ਲੱਗੀ ਆ ਪ੍ਰਭ, ਵੀ ਜੱਸ ਨਾ ਪਰਮ ਦੇ ਫੋਨ ਤੇ ਫੋਨ ਕਰਦੀ ਹੋਣੀ ਆ, ਹੈ ਤੇ ਪਰ ਗਾੜੀ ਫੋਨ ਲੱਗਦਾ ਨਹੀਂ ਹੋਣਾ।
ਹੂੰ ਹੂੰ
ਇੰਨਾ ਸ਼ੁਕਰ ਆ ਕਿ ਇੱਥੇ ਫੋਨ ਨਹੀਂ ਆਇਆ।
ਹੂੰ
ਇਹ ਨਾ ਹੋਵੇ ਕਿਤੇ ਇੱਥੇ ਫੋਨ ਆ ਕੇ ਤੇ ਫਿਰ ਮੈਂ ਕੀ ਜਵਾਬ ਦਊਂਗੀ?
ਆ ਲੈ ਭੈਣ, ਤੂੰ ਯਾਦ ਕਰਨ ਡਈ ਤੇ ਫੋਨ ਆਉਣ ਡਿਆ ਪਿਆ ਈ।
ਕਿਹਦਾ ਫੋਨ ਆਉਣ ਡਿਆ?
ਜੱਸ ਦਾ ਹੀ ਉਹ ਤੇ ਹੈ ਵੀ ਵੀਡੀਓ ਕਾਲ ਹੀ ਹੈਂ।
ਰਹਿਣ ਦੇ, ਬੰਦ ਕਰ ਦੇ, ਰਹਿਣ ਦੇ।
ਤੇ ਚੁੱਕਣਾ ਨਹੀਂ ਆ?
ਨਹੀਂ ਨਹੀਂ, ਆਪਾਂ ਨੇ ਕੀ ਗੱਲ ਕਰਨੀ, ਉਹਨੂੰ ਕੀ ਜਵਾਬ ਦੇਣਾ ਮੈਂ, ਰਹਿਣ ਦੇ।
ਰੱਖਦਾ ਫਿਰ। ਤੇ ਫੇਰ ਅਗਲੀ ਟੈਨਸ਼ਨ ਨਾ ਲਈ ਵੀ ਫੋਨ ਨੀ ਚੁੱਕਣ ਡੇ।
ਤੂੰ ਆਪ ਸਿਆਣੀ ਆ, ਹੁਣ ਮੈਂ ਕੀ ਕਹੂੰਗੀ ਗਾੜੀ, ਹੈ? ਕੀ ਕਵਾਂ ਉਹਨੂੰ ਮੈਂ?
ਦੱਸ, ਕਹਿ ਦੀ ਵੀ ਇੱਧਰ ਉੱਧਰ ਹੋਇਆ, ਹੁਣ ਕਹਿਣਾ ਕੀ ਆ? ਹੈਂ,
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿਹੜੇ ਕੰਮ ਉਂਤਰੇ ਪਾ ਛੜੇ ਆ ਨਖੱਤਿਆ। ਤੂੰ ਨਾ ਇਹ ਪੁੱਠੇ ਕੰਮ ਕਰਦਾ ਤਾਂ ਨਾ ਇਹ ਦਿਨ ਵੇਖਣੇ ਪੈਂਦੇ।
ਆ ਲੈ, ਆ ਫੇਰ ਆਉਣ ਡਿਆ ਪਿਆ ਹੁਣ ਦੂਜੀ ਵਾਰੀ, ਹੁਣ ਦੱਸ ਕੀ ਕਰੀਏ? ਏਦਾਂ ਕਰ, ਤੂੰ ਗੱਲ ਕਰ ਲਾ। ਹੈਂ, ਮੈਂ ਜਾਂਦੀ ਆ ਬਾਹਰ, ਤੂੰ ਕਰ ਗੱਲ, ਵੀਡੀਓ ਕਾਲ ਹੀ ਓ। ਚੰਗਾ।
ਕੀ ਕਵਾਂ ਹੁਣ ਇਹਨੂੰ ਮੈਂ?
ਕਹਿਣਾ ਕੀ, ਵੇਖ ਤਾਂ ਸਹੀ ਆਂਦੀ ਕੀ ਆ। ਉਹਨੂੰ ਫੋਨ ਲਾਉਂਦੇ ਨਾ ਚੁੱਕਦਾ, ਤਾਂ ਹੀ ਤੈਨੂੰ ਡਈ ਕਰਨ। ਤੂੰ ਵੇਖ ਆਹ ਤੇ ਮੈਂ ਆਉਣੀ ਆ।
ਚੱਲ ਕੋਈ ਨੀ, ਕਰ ਲਈ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਵਾ?
ਵਧੀਆ, ਤੁਸੀਂ ਦੱਸੋ?
ਮੈਂ ਵੀ ਠੀਕ ਹੀ ਆ ਪੁੱਤ, ਹੋਰ ਸੁਣਾ ਤੂੰ?
ਹਾਂਜੀ, ਮੈਂ ਵੀ ਵਧੀਆ। ਕੀ ਗੱਲ ਹੋਈ, ਸਿਹਤ ਠੀਕ ਨਹੀਂ ਹੈ, ਏਦਾਂ ਬੈਠੇ ਆ?
ਨਹੀਂ ਨਹੀਂ, ਠੀਕ ਵਾ ਸਿਹਤ, ਠੰਡ ਬੜੀ ਆ ਪੁੱਤ, ਠੰਡ ਕਰਕੇ ਮੈਂ ਕਿਹਾ ਚੱਲ ਤੇਰੀ ਆਰਾਮ ਕਰ ਲੈਣੀ, ਤਾਂ ਕਰਕੇ ਅੰਦਰ ਬਹਿ ਗਈ ਸੀ। ਹੋਰ ਸੁਣਾ ਤੂੰ?
ਅੱਛਾ ਅੱਛਾ, ਹੋਰ ਵੀ ਠੀਕ ਆ, ਵਧੀਆ।
ਅੱਛਾ।
ਮੰਮੀ, ਕੀ ਗੱਲ ਹੋ ਗਈ? ਪਰਮ ਕਿੰਨੇ ਦਿਨ ਹੋ ਗਏ ਫੋਨ ਨਹੀਂ ਚੱਕਣ ਦੇ ਮੇਰਾ।
ਫੋਨ ਨਹੀਂ ਚੁੱਕਦਾ ਪੁੱਤ? ਦੱਸਾਂ ਕੀ ਗੱਲ ਵਾ, ਉਹਦਾ ਫੋਨ ਖਰਾਬ ਹੋ ਗਿਆ ਸੀਗਾ, ਤਾਂ ਕਰਕੇ ਨਹੀਂ ਫੋਨ ਚੁੱਕਿਆ ਤੇਰਾ ਉਹਨੇ।
ਨਹੀਂ, ਪਰ ਰਿੰਗ ਤਾਂ ਜਾਂਦੀ ਹੀ, ਉਹ ਚੱਕ ਤਾਂ ਸਕਦੇ ਹੀ ਆ।
ਨਹੀਂ ਪੁੱਤ, ਜੇ ਰਿੰਗ ਜਾਂਦੀ ਹੋਏ ਫਿਰ ਤੇ ਝੱਟ ਚੁੱਕ ਲੈਂਦਾ ਵਾ। ਉਹਦਾ ਫੋਨ ਵਿਚਾਰੇ ਦਾ ਖਰਾਬ ਹੋ ਗਿਆ ਵਾ, ਉਹਨੂੰ ਨੀ ਗਾ ਪਤਾ ਲੱਗਦਾ ਫੋਨ ਕੋਈ ਆਇਆ ਕਿ ਨਹੀਂ ਆਇਆ, ਨਾ ਉਹ ਕਰ ਹੀ ਸਕਦਾ ਵਾ।
ਅੱਛਾ ਅੱਛਾ, ਤੇ ਹੁਣ ਕਿੱਥੇ ਆ? ਗੱਲ ਕਰਾ ਦੇਣੀ ਸੀ ਫਿਰ।
ਹੁਣ ਵੀ ਨਾ ਹੁਣੇ ਅਜੇ ਗਿਆ ਹੀ ਆ ਮੇਰੇ ਲਾਗੋਂ ਉੱਠ ਕੇ, ਤੇ ਉਹ ਤੇਰੇ ਡੈਡੀ ਦੇ ਆਵਾਜ਼ਾਂ ਮਾਰਨ, ਕਹਿੰਦੇ ਵੀ ਚੱਲ ਜਾ ਕੇ ਬਾਹਰ ਫੇਰਾ ਫੁਰਾ ਮਾਰ ਆਈਏ, ਤੇ ਹੁਣੇ ਅਜੇ ਗਿਆ ਹੀ ਆ। ਕੋਈ ਨਹੀਂ ਆਉਂਦਾ, ਫਿਰ ਮੈਂ ਕਰਾਉਣੀ ਤੇਰੀ ਗੱਲ।
ਅੱਛਾ ਅੱਛਾ, ਓਦਾਂ ਠੀਕ ਆ ਨਾ ਮੰਮੀ? ਤੁਸੀਂ ਦੱਸ ਦਿਓ ਫਿਰ, ਲੁਕੋਇਓ ਨਾ ਗੱਲ।
ਨਹੀਂ ਪੁੱਤ, ਗੱਲ ਕਾਹਦੀ ਲੁਕਾਉਣੀ ਤੇਰੇ ਤੋਂ, ਦੱਸ ਤੂੰ ਤੇ ਸ਼ਦੈਣ ਵਾ। ਬਿਲਕੁਲ ਠੀਕ ਵਾ ਪਰਮ, ਕੋਈ ਗੱਲਬਾਤ ਨੀ ਗੀ ਚੰਗਾ, ਤੂੰ ਕੋਈ ਫਿਕਰ ਨਹੀਂ ਕਰਨਾ। ਆ ਆਪਣਾ ਧਿਆਨ ਦੇ ਨਾਲ ਕੰਮ ਕੁੰਮ ਤੇ ਜਾ, ਕੋਈ ਗੱਲ ਨਹੀਂ, ਇੱਥੇ ਦਾ ਫਿਕਰ ਨਾ ਕਰ ਤੂੰ ਚੰਗਾ।
ਨਹੀਂ ਨਹੀਂ, ਫਿਕਰ ਤਾਂ ਨਹੀਂ ਕੋਈ, ਓਦਾਂ ਮੈਂ ਪੁੱਛਦੀ, ਮੈਂ ਕਿਹਾ ਇੰਨੇ ਦਿਨ ਹੋ ਗਏ ਫੋਨ ਕਰਦੀ, ਚੱਕਦੇ ਨਹੀਂ ਹੈਗੇ।
ਹਮ, ਉਹ ਇਹੋ ਗੱਲ ਵਾ ਨਾ, ਉਹਨੇ ਫਿਰ ਸ਼ਦਾਈ ਨੇ ਦੱਸਿਆ ਹੀ ਨਹੀਂ, ਮੇਰੇ ਫੋਨ ਤੋਂ ਦੱਸ ਦਿੰਦਾ ਵੀ ਮੇਰਾ ਫੋਨ ਖਰਾਬ ਵਾ। ਹੈ ਹੁਣ ਇੰਨਾ ਨਹੀਂ ਇਹਨੂੰ ਪਤਾ ਲੱਗਦਾ ਵੀ ਜੱਸ ਉੱਥੇ ਫਿਕਰ ਕਰਦੀ ਹੋਊਗੀ। ਇਹ ਵੀ ਸ਼ਦਾਈ ਆ, ਲਾਪਰਵਾਹੀ ਬੜੀ ਕਰ ਜਾਂਦਾ ਵਾ, ਲਾਪਰਵਾਹ ਨਹੀਂ ਨਾ ਹੋਣਾ ਚਾਹੀਦਾ ਬੰਦੇ ਨੂੰ।
ਉਹੀ ਤਾਂ ਗੱਲ ਵਾ, ਤਾਂ ਹੀ ਤਾਂ ਫਿਰ ਮੈਂ ਹੁਣ ਤੁਹਾਡੇ ਫੋਨ ਤੇ ਲਾਇਆ, ਮੈਂ ਕਿਹਾ ਪਤਾ ਨਹੀਂ ਕੀ ਗੱਲ ਆ। ਤੇ ਕੋਈ ਨੀ, ਫਿਰ ਜਦੋਂ ਆਉਂਦੇ ਆ ਫਿਰ ਮੇਰੀ ਕਰਾ ਦਿਓ ਗੱਲ ਤੁਸੀਂ।
ਨਹੀਂ ਨਹੀਂ, ਚੱਲ ਕੋਈ ਨਹੀਂ ਪੁੱਤ, ਘਰ ਆਉਂਦਾ ਵਾ ਨਾ ਫਿਰ ਮੈਂ ਲਾਉਂਦੀ ਫੋਨ ਤੈਨੂੰ ਚੰਗਾ।
ਹਾਂਜੀ ਚਲੋ ਠੀਕ ਆ, ਓਦਾਂ ਠੀਕ ਆ ਨਾ ਸਾਰੇ ਇੱਥੇ ਵਧੀਆ?
ਹਾਂ ਸਭ ਠੀਕ ਆ, ਵਧੀਆ ਵਾ ਪੁੱਤ, ਤੂੰ ਆਪਣਾ ਧਿਆਨ ਰੱਖੀ ਚੰਗਾ।
ਹਾਂਜੀ ਹਾਂਜੀ, ਠੀਕ ਆ, ਓਕੇ।
ਓਕੇ ਪੁੱਤ,
ਬਾਏ।
ਬਾਏ। ਹਾਏ ਹਾਏ, ਕਿੰਨੇ ਕੁ ਝੂਠ ਬੋਲੂੰਗੀ ਮੈਂ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਹੁਣ ਮੈਂ ਕਿੱਥੋਂ ਗੱਲ ਕਰਾਵਾਂ ਇਹਦੇ ਨਾਲ। ਹੁਣ ਉਹਦਾ ਫੇਰ ਫੋਨ ਆ ਜਾਣਾ, ਮੰਮੀ ਮੇਰੀ ਗੱਲ ਕਰਾ। ਕਿੰਨੀ ਕੁ ਵਾਰ ਝੂਠ ਬੋਲਾਂ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਹਾਏ ਮੈਂ ਕੀ ਕਰੂੰਗੀ ਹੁਣ, ਕੀ ਜਵਾਬ ਦੇਵਾਂ ਇਹਨੂੰ ਮੈਂ। ਇਹਨੂੰ ਤੇ ਇੱਕ ਨਾ ਇੱਕ ਦਿਨ ਪਤਾ ਲੱਗ ਹੀ ਜਾਣਾ ਵਾ। ਉਹ ਤੇ ਮੈਨੂੰ ਪਤਾ ਵਾ ਵੀ ਸਾਡਾ ਸਾਰਾ ਹੀ ਕੰਮ ਖਰਾਬ ਹੋ ਜਾਣਾ ਹੁਣ, ਤੇ ਨਾ ਮੇਰੇ ਪੁੱਤ ਨੇ ਬਾਹਰ ਜਾ ਸਕਣਾ ਵਾ। ਇਹਨੇ ਵੀ ਨਹੀਂ ਉਹਨੂੰ ਸੱਦਣਾ ਮੁੜ ਕੇ, ਉਹ ਤੇ ਅੱਗੇ ਮੂੰਹ ਤੇ ਕਹਿ ਕੇ ਗਈ ਸੀਗੀ ਵੀ ਜੇ ਤੂੰ ਸੁਧਰਿਆ ਨਾ ਤੇ ਮੈਂ ਨਹੀਂ ਤੈਨੂੰ ਸੱਦਣਾ। ਹਾਏ ਹੁਣ ਮੈਂ ਕੀ ਕਰੂੰਗੀ, ਹਾਏ ਮੈਨੂੰ ਘਬਰਾਹਟ ਹੀ ਹੋਈ ਜਾਂਦੀ, ਮੈਂ ਕਿੱਧਰ ਜਾਵਾਂ ਹੁਣ, ਕਿਹਨੂੰ ਦੱਸਾਂ ਹੁਣ। ਪ੍ਰਭ, ਪ੍ਰਭ
ਹਾਂਜੀ,
ਇੱਧਰ ਆ ਮੇਰੀ ਭੈਣ।
ਕੀ ਗੱਲ ਆ, ਹੋ ਗਈ ਗੱਲ?
ਮੈਂ ਫੋਨ ਨਹੀਂ ਨਾ ਚੁੱਕਦੀ, ਤੂੰ ਮੈਨੂੰ ਬਦੋ ਬਦੀ ਕਹਿ ਕੇ ਗਈ ਵੀ ਫੋਨ ਚੁੱਕ ਲਾ, ਤੇ ਵੇਖ ਲਾ ਹੋਣਾ ਹੋਣਾ ਕੀ ਆ।
ਹਾਂ ਆਹੋ, ਕਿਉਂ ਕੀ ਹੋਇਆ? ਹੂੰ
ਉਹ ਕੁੜੀ ਮੈਨੂੰ ਕਹਿਣ ਡਈ ਸੀ ਮੈਂ ਪਰਮ ਦੇ ਫੋਨ ਤੇ ਫੋਨ ਲਾਉਣ ਡਈ, ਚਾਰ ਦਿਨ ਹੋ ਗਏ ਮੰਮੀ ਉਹ ਫੋਨ ਕਿਉਂ ਨਹੀਂ ਚੁੱਕਦਾ।
ਅੱਛਾ,
ਮੈਂ ਕਿਹਾ ਉਹਦਾ ਫੋਨ ਤੇ ਪੁੱਤ ਹੋ ਗਿਆ ਖਰਾਬ।
ਨਹੀਂ ਉਹਨੂੰ ਪਤਾ ਨੀ ਲੱਗਣ ਦਿੱਤਾ।
ਨਹੀਂ ਨਹੀਂ, ਮੈਂ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ।
ਚਲ ਆ ਚੰਗਾ ਕੀਤਾ ਈ ਓ।
ਆਹੋ, ਪਰ ਕਿੰਨੇ ਦਿਨ ਪਰਦਾ ਰੱਖੂੰਗੀ ਮੈਂ, ਇਹ ਦੱਸ ਮੈਨੂੰ।
ਚੱਲ ਕੋਈ ਗੱਲ ਨਹੀਂ ਆ, ਜਿੰਨੇ ਦਿਨ ਰੱਖ ਸਕਦੇ ਉਹਨਾਂ ਚਿਰ ਤਾਂ ਰੱਖ, ਫਿਰ ਕੀ ਹੋਇਆ, ਕਿੱਡੀ ਕੁ ਵੱਡੀ ਗੱਲ ਵਾ।
ਨਹੀਂ ਮੈਨੂੰ ਸਮਝ ਨਹੀਂ ਆਉਂਦੀ, ਤੂੰ ਪਤਾ ਨਹੀਂ ਕਿੱਦਾਂ ਕਹਿੰਦੀ ਆ ਵੀ ਪਰਦਾ ਰੱਖ। ਉਹ ਕਹਿੰਦੀ ਆ ਵੀ ਹੁਣੇ ਘਰ ਆਉਂਦਾ ਤੂੰ ਹੁਣੇ ਮੇਰੀ ਗੱਲ ਕਰਾ, ਆ ਘੜੀ ਕੁ ਤੱਕ ਉਹਦਾ ਫੇਰ ਫੋਨ ਆ ਜਾਣਾ, ਫੇਰ ਦੱਸ ਮੈਂ ਕੀ ਕਰਾਂ।
ਚੱਲ ਕੋਈ ਗੱਲ ਨਹੀਂ ਆ, ਤੂੰ ਏਦਾਂ ਹੀ ਆਲੇ ਟਾਲੇ ਕਰ ਗੱਲਾਂ, ਕੋਈ ਗੱਲ ਨਹੀਂ ਆ, ਇਹ ਕਿਹੜੀ ਵੱਡੀ ਗੱਲ ਵਾ, ਉਹ ਕਿਹੜੀ ਇੱਥੇ ਬੈਠੀ ਵੀ ਉਹਨੇ ਝੱਟ ਭੱਜ ਕੇ ਆ ਜਾਣਾ ਵੇਖਣ ਵਾਸਤੇ ਵੀ ਘਰ ਹੈਗਾ ਕਿ ਨਹੀਂ ਹੈਗਾ।
ਹੁਣ ਉਹਨੇ ਇੱਥੇ ਫੋਨ ਕਰਕੇ ਨਾ ਫੇਰ ਉਹਨੇ ਆਪਣੇ ਪੇਕੇ ਫੋਨ ਕਰਨਾ ਵਾ, ਤੇ ਉਹਨਾਂ ਨੇ ਸੂਹ ਕੱਢ ਲੈਣੀ ਕਿਤੇ ਨਾ ਕਿਤੇ, ਵੇਖ ਲਈ, ਤੇ ਉੱਥੇ ਸਾਰੀ ਗੱਲ ਦਾ ਪਤਾ ਲੱਗ ਜਾਣਾ, ਤੇ ਇਹਨੇ ਮੇਰੇ ਪੁੱਤ ਨੂੰ ਨਹੀਂ ਸੱਦਣਾ ਮੁੜ ਕੇ।
ਹਾਂ ਚੱਲ ਫਿਕਰ ਨਾ ਕਰ ਤੂੰ, ਕੋਈ ਗੱਲ ਨਹੀਂ, ਛੱਡ ਗੱਲਾਂ ਨੂੰ, ਐਵੇਂ ਨਾ ਟੈਨਸ਼ਨ ਲਈ ਜਾ, ਅੱਗੇ ਬਿਮਾਰ ਤਾਂ ਹੈਗੀ ਆ, ਹੋਰ ਬਿਮਾਰ ਪੈਣਾ ਈ ਤੂੰ, ਦੱਸ ਸਿਆਣੀ ਬਣ, ਕੋਈ ਗੱਲ ਨਹੀਂ, ਆਪਣਾ ਘਰ ਬਚਾ, ਜਿੰਨੇ ਦਿਨ ਲੁਕਾ ਸਕਦੇ ਗੱਲ ਆਪਾਂ ਲੁਕਾਉਂਦੇ ਆ, ਕੋਈ ਗੱਲ ਨਹੀਂ ਆ, ਟੈਨਸ਼ਨ ਨਾ ਲੈ ਐਡੀ ਤੂੰ।
ਮੇਰੀ ਗੱਲ ਸੁਣ, ਜੇ ਸਾਡੀ ਧੀ ਹੁੰਦੀ ਉਹਦੇ ਨਾਲ ਇਦਾਂ ਹੋਇਆ ਹੁੰਦਾ, ਅਸੀਂ ਇੱਕ ਮਿੰਟ ਨਹੀਂ ਉੱਥੇ ਰਹਿਣ ਦੇਣਾ। ਉਹ ਵੀ ਤੇ ਕਿਸੇ ਦੀ ਧੀ ਆ ਨਾ। ਕੀ ਕਰਾਂ ਮੈਂ, ਮੇਰੇ ਕੋਲ ਨਹੀਂ ਪਰਦੇ ਪਾਏ ਜਾਂਦੇ ਹੁਣ।
ਨਹੀਂ ਗੱਲ ਤੇ ਤੇਰੀ ਸਹੀ ਆ, ਸੱਚ ਹੀ ਬੋਲਣ ਡਈ ਆ ਤੂੰ ਵੀ ਜੇ ਸਾਡੇ ਨਾਲ ਏਦਾਂ ਹੁੰਦਾ ਤੇ ਹੁਣ ਆਪਣੇ ਘਰ ਹੀ ਲੈ ਆਉਣਾ ਸੀਗਾ ਹੈ, ਪਰ ਕੀ ਕਰੀਏ ਜੇ ਏਦਾਂ ਨਹੀਂ ਕਰਦੇ ਫਿਰ ਵੀ ਤਾਂ ਘਰ ਬਰਬਾਦ ਹੀ ਹੁੰਦਾ ਵਾ।
ਹੈਂ, ਉਹਨੂੰ ਸੱਚ ਦੱਸ ਦਈਏ ਤੇ ਫਿਰ ਉਹਨੇ ਕਿਹੜਾ ਪੱਲਾ ਫੜਨਾ ਵਾ, ਫਿਰ ਵੀ ਉਹਨੇ ਕਹਿਣਾ ਵੀ ਨਾ ਹੁਣ ਤੁਸੀਂ ਕੁਛ ਲੱਗਦੇ ਮੇਰੇ, ਮੈਂ ਤਾਂ ਪਹਿਲਾਂ ਹੀ ਸਮਝਾ ਕੇ ਗਈ ਸਾਰਾ।
ਮੇਰੀ ਗੱਲ ਸੁਣ, ਜੇ ਗੱਲ ਹੋਵੇ ਨਾ ਤਿੰਨਾਂ ਚੌਹਾਂ ਦਿਨਾਂ ਦੀ, ਦਸਾਂ ਦਿਨਾਂ ਦੀ, ਮੈਂ ਲੁਕਾ ਲਾਂ। ਹੁਣ ਆਪੇ ਤੇ ਕਹਿਣ ਡੇ ਸੀਗੇ ਬਾਹਰ ਭਾਜੀ ਹੁਣੀ ਵੀ ਪਤਾ ਨਹੀਂ ਦੋ ਮਹੀਨੇ ਲੱਗਣੇ, ਛੇ ਮਹੀਨੇ ਲੱਗਣੇ ਕਿ ਸਾਲ ਲੱਗਣਾ ਵਾ, ਤੇ ਕਿੰਨੇ ਕੁ ਪੜਦੇ ਪੈਣੇ, ਸੱਚ ਸਾਹਮਣੇ ਆਉਣਾ ਹੀ ਆਉਣਾ ਵਾ, ਵੇਖ ਲਈ ਤੂੰ।
ਨਹੀਂ ਚੱਲ ਹੌਸਲਾ ਰੱਖ, ਕੋਈ ਨਾ ਕੋਈ ਜਰੀਆ ਲੱਭ ਹੀ ਜਾਊਗਾ। ਹੌਸਲਾ ਰੱਖ, ਭਾਜੀ ਨੂੰ ਆ ਲੈਂਦੇ, ਉਹਨਾਂ ਨਾਲ ਵੀ ਗੱਲ ਕਰਦੇ ਆ, ਕੋਈ ਉਹ ਵੀ ਸਲਾਹ ਦੇਣਗੇ ਹੀ, ਠੀਕ ਵਾ? ਐਵੇਂ ਨਾ ਮਨ ਤੇ ਗੱਲਾਂ ਲਾਈ ਜਾ, ਹੌਸਲਾ ਰੱਖ ਤੇ ਉੱਥੋਂ ਬੈੱਡ ਤੋਂ ਉੱਠ। ਤੂੰ ਤੇ ਬੈੱਡ ਤੇ ਪੈ ਗਈ ਆ ਤੇ ਬਸ ਸਾਰਾ ਘਰ ਹੀ ਬੰਦ ਹੋ ਗਿਆ ਵਾ।
ਕੀ ਕਰਾਂ ਮੈਂ, ਮੈਂ ਤਾਂ ਖੁਸ਼ ਹੀ ਬੜੀ ਵੀ ਮੇਰੀ ਨਹੁੰ ਬਾਹਰ ਚਲ ਗਈ, ਮੇਰੇ ਪੁੱਤ ਨੇ ਵੀ ਚਲ ਜਾਣਾ ਵਾ। ਆਹ ਦਿਨਾਂ ਦਾ ਪਤਾ ਹੀ ਨਹੀਂ ਵੀ ਆਹ ਕੰਮ ਹੀ ਹੋ ਜਾਣਾ ਵਿੱਚ।
ਨਹੀਂ ਤਾਂ ਗੱਲ ਤੇ ਤੇਰੀ ਸਹੀ ਆ, ਪਰ ਏਦਾਂ ਪਿਆ ਕੁਛ ਨਹੀਂ ਉਹ ਬਣਨਾ, ਉੱਠ ਹੌਸਲਾ ਕਰਕੇ, ਠੀਕ ਵਾ ਨਾ?
ਚੱਲ ਘੜੀ ਕੁ ਲੰਮੇ ਪੈਣ ਦੇ ਮੈਨੂੰ, ਮੈਂ ਆਉਣੀ ਆ।
ਚੱਲ ਪੈ ਜਾ, ਚਾਹ ਚੂ ਪੀਣੀ ਤੇ ਦੱਸ ਬਣਾ ਲਿਆਵਾਂ।
ਬਣਾ ਹੀ ਲਿਆ ਚਾਹ ਘੁੱਟ।
ਆ ਚੱਲ ਪੈ ਜਾ ਤੂੰ, ਤੇ ਮੁੜ ਕੇ ਦਵਾਈ ਵੀ ਦਿੰਨੇ ਤੈਨੂੰ, ਠੀਕ ਵਾ?
ਚੰਗਾ। ਹਾਏ ਹਾਏ ਰੱਬਾ, ਕਹਿਣਾ ਸੌਖਾ ਵਾ, ਕਰਨਾ ਬੜਾ ਔਖਾ ਵਾ। ਪਰ ਇੱਕ ਗੱਲੋਂ ਮੇਰੀ ਭੈਣ ਚੰਗੀ ਆ, ਇੱਕ ਮਿੰਟ ਨਹੀਂ ਮੈਨੂੰ ਕੱਲੀ ਨੂੰ ਛੱਡਣ ਡਈ। ਕਿੰਨਾ ਸਾਥ ਹੋਇਆ ਇਹਦਾ, ਜੇ ਕਿਤੇ ਇੱਥੇ ਨਾ ਨਾ ਹੁੰਦੀ ਮੈਂ ਤਾਂ ਪੱਕੀ ਮੰਜੇ ਤੇ ਪੈ ਜਾਣਾ ਸੀਗਾ। ਤੇ ਇੱਕ ਮੇਰੀ ਵੱਡੀ ਭੈਣ ਵਾ ਜਿਹਨੇ ਕਿਤੇ ਸਾਰ ਨਹੀਂ ਲਈ ਆਣ ਕੇ ਮੇਰੀ, ਪਰ ਉਹ ਵੀ ਸਾਰ ਕਿੱਦਾਂ ਲਵੇ, ਉਹਦਾ ਨਾਲ ਕਿਹੜੀ ਮੈਂ ਕੋਈ ਨੇਕੀ ਕੀਤੀ ਆ। ਸਾਰੇ ਕੰਮ ਤੇ ਮਾੜੇ ਕਰ ਛੱਡੇ, ਵਿਚਾਰੀ ਦੇ ਮੂੰਹ ਚੋਂ ਖਿੱਚ ਕੇ ਪੈਲੀ ਲੈ ਆਈਆਂ ਆਪਾਂ ਇੱਥੇ। ਸਾਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ, ਇਹ ਪੈਲੀ ਵੀ ਜ਼ਹਿਰ ਬਣ ਗਈ ਸਾਡੇ ਵਾਸਤੇ।
ਭੈਣ ਕੀ ਕਰਨ ਡਈ? ਕੱਪੜੇ ਕੁੱਪੜੇ ਪਾਉਣ ਡਈ ਆ?
ਆਹੋ, ਮੈਂ ਕਿਹਾ ਚੱਲ ਧੋਲਾਂ ਟਾਈਮ ਦੇ ਨਾਲ।
ਹਾਏ ਭਾਜੀ ਕਿੱਥੇ ਆ?
ਭਾਜੀ ਤੇਰੇ ਤੇ ਇੱਥੇ ਹਵੇਲੀ ਗਏ ਆ, ਕੀ ਗੱਲ ਬੜੀ ਖੁਸ਼ ਵਾ?
ਆਹ ਮੈਨੂੰ ਫੋਨ ਆਇਆ ਹੁਣੇ ਉਹਦੇ ਦਾ।
ਉਹਦੇ ਦਾ ਫੋਨ ਆਇਆ ਵਾ?
ਆਹੋ, ਕਹਿੰਦਾ ਕਿ ਮੈਂ ਆ ਗਿਆ ਮੰਮੀ।
ਅੱਛਾ, ਕੀ ਆਂਦਾ ਵਾ? ਚੱਲ ਸ਼ੁਕਰ ਵਾ, ਸ਼ੁਕਰ ਵਾ। ਹੈਂ, ਤੇ ਕਿੱਥੇ ਆ ਹੁਣ ਉਹ?
ਆ ਤੇ ਮੈਂ ਉਹਨੂੰ ਮੈਂ ਉਹਨੂੰ ਕਿਹਾ ਕਿ ਆਪਣੀ ਮਾਸੀ ਕੋਲ ਹੀ ਆ ਜਾ, ਵੀ ਕੱਪੜੇ ਕੁੱਪੜੇ ਵਿਚਾਰੇ ਦੇ ਸਾਰੇ ਗਵਾਚ ਗੂਚ ਗਏ ਆ, ਹੈਂ, ਵੀ ਖੋਹ ਖਾ ਲਏ ਜਾਂ ਸੁੱਟ ਸੱਟ ਆਏ ਜੰਗਲਾਂ 'ਚ, ਫਿਰ ਮਾੜੇ ਮੋਟੇ ਕੱਪੜੇ ਪਾਏ ਉਹਨੇ।
ਅੱਛਾ, ਹਾਂ, ਹੂੰ,
ਤੇ ਮੈਂ ਕਿਹਾ ਜੇ ਦਾਦੇ ਦਾਦੀ ਨੇ ਵੇਖਿਆ ਤਾਂ ਉਹਨਾਂ ਨੇ ਮੇਰਾ ਸਿਰ ਪਾੜ ਦੇਣਾ ਵਾ।
ਅੱਛਾ,
ਤੇ ਮੈਂ ਪਹਿਲਾਂ ਤੂੰ ਇੱਥੇ ਆ ਜਾ ਮਾਸੀ ਕੋ।
ਹੂੰ। ਨਹੀਂ ਨਹੀਂ, ਇੱਥੇ ਸੱਦ ਉਹਨੂੰ, ਇੱਥੇ ਰੱਖਾਂਗੇ ਪਹਿਲਾਂ ਆਪਣੇ ਕੋਲ, ਉਹਨੇ ਐ ਵਧੀਆ ਤਰੀਕੇ ਨਾਲ ਖਵਾਲਾ ਪਿਆਲਾਂਗੇ ਵਧੀਆ ਕਰਕੇ, ਤੇ ਫੇਰ ਜਾਵੀਂ ਲੈ ਕੇ ਆਪਣੇ ਪਿੰਡ।
ਆਹੋ ਆ ਆਹੋ, ਤਾਂ ਹੀ ਮੈਂ ਕਹਿ ਤਾ ਨਾ, ਮੈਂ ਕਿਹਾ ਤੂੰ ਆ ਜਾ ਇੱਧਰ ਨੂੰ ਆ ਜਾ।
ਆਹੋ, ਹਾਂ, ਅੱਛਾ ਅੱਛਾ, ਹਾਂ।
ਤੇ ਆਂਦਾ ਕਿ ਮੰਮੀ ਮੈਂ ਹਰਚੋਲ ਆ ਗਿਆ ਵਾਂ ਤੇ ਮਾਸੜ ਨੂੰ ਘੱਲ ਦੇ ਮੈਨੂੰ ਲੈਣ ਵਾਸਤੇ। ਤੇ ਮੈਂ ਤਾਂ ਭਾਜੀ ਨੂੰ ਲੱਭਣੀ ਫਟਾਫਟ ਵੀ ਕਿੱਥੇ ਆ।
ਨਹੀਂ ਤਿੱਥੇ ਖਲੋ, ਮੈਂ ਹੁਣੇ ਜਾਨੀ ਆ।
ਜਾਓ ਭੱਜ ਕੇ ਜਾਓ ਕਿਤੇ, ਅੱਜ ਤੇ ਇੰਨਾ ਖੁਸ਼ੀ ਵਾਲਾ ਦਿਨ ਆ ਵੀ ਗੱਲ ਨਹੀਂ ਕਰ। ਮੈਨੂੰ ਤੇ ਇਹ ਹੁਣ ਬਸ ਪ- ਫਟਾਫਟ ਮੇਰਾ ਪੁੱਤ ਮੇਰੇ ਅੱਖਾਂ ਦੇ ਸਾਹਮਣੇ ਆ ਜੇ ਕਿਤੇ। ਹੁਣ ਆ ਗਿਆ ਨਾ, ਮੈਂ ਉਹਨੂੰ ਕਿਤੇ ਨਹੀਂ ਜਾਣ ਦੇਣਾ ਕਿਤੇ। ਇੰਨਾ ਚਾਅ ਚੜ੍ਹਨ ਡਿਆ ਮੈਨੂੰ ਕਿਤੇ, ਸ਼ੁਕਰ ਆ ਤੇਰਾ ਮੇਰੇ ਮਾਲਕਾ, ਸ਼ੁਕਰ ਆ ਵਾਹਿਗੁਰੂ।
ਆ ਗਏ ਜੀ ਤੁਸੀਂ?
ਆਹੋ।
ਮੈਂ ਤਾਂ ਤੁਹਾਡੇ ਵੱਲ ਹੀ ਚੱਲੀ ਸੀਗੀ, ਬੜੀ ਵੱਡੀ ਖੁਸ਼ਖਬਰੀ ਮਿਲੀ ਅੱਜ, ਆਪਣਾ ਉਹਦੇ ਆ ਗਿਆ ਜੀ।
ਕੀ ਗੱਲ ਜੀ? ਕਾਹਦੀ? ਉਹ ਲੈ ਤੇਰਾ ਭਲਾ ਜੇ, ਸ਼ੁਕਰ ਆ ਮਾਲਕ ਦੀ ਘੜੀ ਨੂੰ ਹੈ।
ਆਹੋ, ਤੇ ਉਹ ਨਾ ਹਰਚੋਵਾਲ ਆ ਗਿਆ ਵਾ, ਤੇ ਮੈਂ ਤੁਹਾਡੇ ਵੱਲ ਤਾਂ ਜਾਣ ਡਈ, ਫਿਰ ਜਾਓ ਜਾ ਕੇ ਤੇ ਮਗਰ ਬਿਠਾ ਲਿਆਓ ਮੁੰਡੇ ਨੂੰ।
ਹੈਂ। ਤੇ ਮੇਰੀ ਗੱਲ ਸੁਣ, ਇੱਥੇ ਨਾ ਲਿਆਉਂਦੇ ਤੇ ਉਹਦਾ ਦਾਦੀ ਬਾਬਾ ਉੱਥੇ ਆ।
ਦਾਦੀ ਬਾਬਾ ਤੇ ਉੱਥੇ ਆ, ਪਰ ਜਿਹੜੀ ਕੰਡੀਸ਼ਨ ਉਹਦੀ ਹੋਈ ਆ ਤੁਹਾਨੂੰ ਪਤਾ ਵੀ ਕਿੰਨੀ ਮਾੜੀ ਆ।
ਹੈਂ। ਹੈਂ। ਆਹੋ।
ਇੱਥੇ ਆਊਗਾ, ਦਸ ਦਿਨ ਰਹੂਗਾ, ਚੰਗੀ ਤਰ੍ਹਾਂ ਐ ਵਧੀਆ ਤਰੀਕੇ ਦੇ ਨਾਲ ਹੋਊਗਾ ਤੇ ਫੇਰ ਜਾਣਗੇ ਮਾਂ ਪੁੱਤ।
ਹਾਂ।
ਏਦਾਂ ਨੀ ਆਪਾਂ ਘੱਲਣਾ ਸਿੱਧਾ ਉੱਥੇ, ਉਹਨਾਂ ਤੇ ਉਹ ਮੇਰੀ ਭੈਣ ਨੂੰ ਜੀਣ ਨੀ ਦੇਣਾ ਮੁੜ ਕੇ।
ਹਾਂ ਹਾਂ ਚੱਲ ਇ- ਉਹ ਮੇਰੀ ਗੱਲ ਸੁਣ, ਮੈਂ ਇੱਥੋਂ ਹੀ ਮੁੜ ਜਾਂਦਾ ਵਾਂ, ਤੇ ਸਕੂਟਰੀ ਤੇ ਖੜੀ ਕਿਸੇ ਬੰਦੇ ਨੇ ਤੇ ਮੋਟਰਸਾਈਕਲ ਨੇ ਗੁਆਂਢੀਆਂ ਦਾ।
ਹਾਂ, ਅੱਛਾ, ਆਹੋ, ਤੇ ਜਾਓ ਫਿਰ ਹੁਣੇ ਚੱਲ ਜਾਓ, ਜਾਓ ਲੈ ਕੇ ਆਓ ਉਹਨੂੰ ਦਵਾ ਦਵ।
ਹੈਂ ਹੈਂ ਹੈਗਾ ਚਵਾਲੀ ਆ।
ਆਹ ਹਰਚੋ ਵਾਲੀ ਆ, ਉਹ ਉਹਦਾ ਹੀ ਫੋਨ ਆਇਆ ਵਾ।
ਚੱਲ ਠੀਕ ਆ, ਮੈਂ ਆ ਗਿਆ। ਚੱਲ ਠੀਕ ਆ, ਚੱਲ ਸ਼ੁਕਰ ਆ ਮਾਲਕ ਦੀ ਘੜੀ।
ਜਾਓ ਜਾਓ। ਵੇਖਾਂ ਕਿੰਨੇ ਖੁਸ਼ ਹੋਏ ਇਹ ਵੀ। ਚੱਲ ਮੈਂ ਵੇਖਾਂ ਪ੍ਰਭ ਵੱਲ। ਪ੍ਰਭ, ਮੈਂ ਕਹਿ ਹੀ ਆ ਤੇਰੇ ਭਾਜੀ ਨੂੰ, ਤੇ ਉਹ ਤੇ ਉੱਥੋਂ ਰਾਹ ਚੋਂ ਮੁੜ ਗਏ ਆ।
ਹਾਂਜੀ। ਅੱਛਾ।
ਆਂਦੇ ਮੈਂ ਗਵਾਂਢੀਆਂ ਨਾਲ ਮੋਟਰਸਾਈਕਲ ਲੈ ਕੇ ਤੇ ਹੁਣੇ ਚੱਲ ਜਾਣਾ ਵਾ।
ਅੱਛਾ।
ਸਾਡੀ ਸਕੂਟਰੀ ਤੇ ਕਿੰਨੇ ਖੜੀ ਸੀਗੀ।
ਅੱਛਾ ਅੱਛਾ, ਚਲ ਗਏ ਲੈਣ?
ਆਹੋ ਆਹੋ, ਹੁਣ ਨਾ ਤੇਰਾ ਪੋਤਾ ਆ ਚੱਲਿਆ ਵਾ, ਮੈਨੂੰ ਇੰਨੀ ਖੁਸ਼ੀ ਹੋਣ ਡਈ ਆ ਵੀ ਗੱਲ ਨਹੀਂ ਕਰਨ ਵਾਲੀ।
ਅੱਛਾ। ਆਹੋ।
ਹੈਂ,
ਸੱਚੀ ਆ ਭੈਣ, ਮੈਨੂੰ ਤਾਂ ਨਾ ਇੱਕ ਇੱਕ ਪਲ ਜਿਹੜਾ ਸਦੀਆਂ ਵਾਂਗੂ ਲੱਗਣ ਡਿਆ। ਮੈਨੂੰ ਤੇ ਫਟਾਫਟ ਮੇਰਾ ਪੁੱਤ ਗੇਟ ਚੋਂ ਨਿਕਲ ਕੇ ਤੇ ਘੁੱਟ ਆਣ ਕੇ ਮੈਨੂੰ ਜੱਫੀ ਪਾ ਲੇ ਤੇ ਕਿਤੇ ਮੇਰੇ ਅੰਦਰੋਂ ਠੰਡ ਹੀ ਪੈ ਜੇ ਕਿਤੇ।
ਵਾਕਿਆ ਸਹੀ ਗੱਲ ਆ। ਨੀ ਪਾਲੀ ਘੁੱਟ ਕੇ ਜੱਫੀ, ਆਹੋ ਪਾਲੀ ਘੁੱਟ ਕੇ।
ਹਾਂ,
ਇਦਾਂ ਹੀ ਕਿਤੇ ਮੇਰਾ ਪਰਮ ਵੀ ਆ ਜਾਏ ਨਾ ਛੇਤੀ, ਤੇ ਚੱਲ ਮੈਂ ਵੀ ਕਿਤੇ ਇਦਾਂ ਹੀ ਹਨਾ ਖੁਸ਼ ਹੋ ਜਾ ਹੋਰ।
ਹੌਸਲਾ ਰੱਖ, ਹੌਸਲਾ ਰੱਖ, ਕੋਈ ਗੱਲ ਨਹੀਂ, ਆ ਜਾਣਾ ਉਹਨੇ ਵੀ, ਫਿਕਰ ਨਾ ਕਰ ਤੂੰ।
ਹਾਂ
ਆ ਵੇਖ, ਇੱਕ ਆ ਗਿਆ, ਦੂਜੇ ਨੇ ਮਗਰੇ ਹੀ ਆ ਜਾਣਾ ਵਾ।
ਆਹੋ। ਨੀ ਕੀ ਬਣਾਉਣਾ ਮੁੰਡੇ ਵਾਸਤੇ ਹੁਣ?
ਹਾਂ, ਮੁੰਡੇ ਵਾਸਤੇ ਹੁਣ ਵੇਖ ਲੈਨੇ ਆ, ਜੋ ਉਹਨੇ ਖਾਣਾ ਹੋਊਗਾ ਬਣਾ ਦਾਂਗੇ।
ਮੈਂ ਤਾਂ ਪਕੌੜੇ ਕੱਢਣੀ ਅੱਜ ਆਪਣੇ ਪੁੱਤ ਵਾਸਤੇ।
ਚਲ ਪਕੌੜੇ ਕੱਢ ਲੈਨੇ ਆ, ਕੋਈ ਗੱਲ ਨਹੀਂ ਆ।
ਹੈਂ, ਆਹੋ, ਠੰਡ ਵੀ ਬੜੀ ਆ ਤੇ ਹੈਂ, ਠੰਡ ਚ ਠਰੂ ਠਰੂ ਕਰਦਾ ਹੋਣਾ ਵਾ।
ਆਹੋ, ਚਲ ਆ ਜਾ ਫਿਰ, ਬਣਾਈਏ ਚਾਹ ਪਾਣੀ ਉਹਦੇ ਲਈ।
ਚੱਲ ਕੌਫੀ ਬਣਾ ਲੈਨੇ ਆ, ਚਾਹ ਦਾ ਕੀ ਬਣਾਉਣਾ ਵਾ?
ਚੱਲ ਆ ਜਾ, ਚੱਲ ਪਕੌੜੇ ਬਾਅਦ ਚ ਕੱਢ ਲਾਂਗੇ।
ਚੱਲ ਚੰਗਾ ਚੰਗਾ ਚੱਲ।
ਚੱਲ ਪੁੱਤ ਘਰ ਚੱਲ ਜਾ। ਚੰਗਾ ਭੱਜ ਕੇ ਆ ਗਿਆ ਵਾਂ, ਸਾਰੀ ਉਮਰ ਦਾ ਲਾਮਾ ਰਹਿਣਾ।
ਪ੍ਰਭ, ਪ੍ਰਭ ਦੇ ਆ ਗਈ, ਹੋ ਜਾ, ਆ ਜਾ ਆ ਜਾ।
ਹਾਂਜੀ, ਇਹ ਆ ਗਿਆ ਵਾ। ਹਾਏ, ਮੇਰਾ ਪੁੱਤ ਆ ਗਿਆ।
ਉਹ ਚੱਲ ਸ਼ੁਕਰ ਆ ਮਾਲਕਾ, ਸਾਡਾ ਬੱਚਾ ਘਰ ਆ ਗਿਆ। ਉਹ ਪ੍ਰਭ ਆਹ ਕੰਮ ਛੱਡ ਦੇ, ਚਾਹ ਪਾਣੀ ਪੀ ਲਓ ਇਹਨੂੰ।
ਵੇਖਾਂ ਕਿੱਡੀ ਖੁਸ਼ ਹੋਣ ਡਈ ਹੁਣ। ਸਾਨੂੰ ਮਿਲ ਲੈਂਦੇ ਉਹਦੇ, ਸਾਨੂੰ ਵੀ ਮਿਲ ਲੈਂਦੇ ਹੁਣ।
ਚੱਲ ਆਹੋ, ਉਹ ਚੱਲ ਛੱਡੋ ਪਰੇ, ਚਾਹ ਪਾਣੀ ਪੀ ਲਓ।
ਸਤਿ ਸ਼੍ਰੀ ਅਕਾਲ।
ਜਾਂ ਪ੍ਰਭ ਚਾਹ ਚੂ ਬਣਾਓ ਹੁਣ।
ਹੋਰ ਸੁਣਾ ਮੇਰਾ ਪੁੱਤ ਠੀਕ ਵਾ?
ਹਾਂਜੀ ਹਾਂਜੀ।
ਚੱਲ ਆ ਗਾ, ਆ ਮੇਰਾ ਪੁੱਤ ਬਹਿ ਅੰਦਰ ਬਹਿ।
ਚਲ ਆ ਜਾ।
ਪ੍ਰਭ ਇਹਦਾ ਹਾਲ ਹੀ ਬੜਾ ਮਾੜਾ ਸੀ, ਆਹ ਤਾਂ ਸ਼ਹਿਰੋਂ ਲੈ ਕੇ ਦਿੱਤੇ ਕੱਪੜੇ ਇਹਨੂੰ।
ਅੱਛਾ,
ਇਹਨੂੰ ਹੁਣ ਇਸ ਤਰ੍ਹਾਂ ਕਰ, ਇਹਨੂੰ ਅੰਦਰ ਕੰਬਲ 'ਚ ਵਾੜ, ਇਹਦੀ ਹਾਲਤ ਹੀ ਬੜੀ ਮਾੜੀ ਸੀ, ਇਹਦਾ ਮੂੰਹ ਤੇ ਵੇਖ,
ਹਾਂ ਚੱਲ ਆ ਉੱਠ ਮੇਰਾ ਪੁੱਤ।
ਸਾਰੇ ਕੱਪੜੇ ਪਾਟੇ ਇਹਦੇ।
ਉਹ ਕੱਪੜੇ ਸਾਰੇ ਲੀਰੋ ਲੀਰ ਹੋਏ ਸੀ ਇਹਦੇ।
ਹਾਏ ਹਾਏ, ਚੱਲ ਚੰਗਾ ਕੀਤਾ ਤੁਸੀਂ ਬਦਲ ਲਿਆਂਦੇ ਆ।
ਆਹੋ ਚੱਲ ਇਹਨਾਂ 'ਚ ਚੱਲ ਕੋਈ ਗੱਲ ਨੀ, ਚਲਾ ਮੇਰਾ ਪੁੱਤ ਬਾਲੋ ਰਜਾਈ ਚ ਇਹਨੂੰ।
ਚਲ ਆ ਜਾ ਪੁੱਤ ਅੰਦਰ।
ਚੱਲ ਲਾ ਬੂਟ ਬਾੜ ਆਪਣੇ ਤੇ ਬਹਿ ਇਸਰ ਮਾਰ ਲਾ।
ਭੈਣ, ਕੰਬਲ ਲੈ ਕੇ ਆਈ ਹਾਂ।
ਆ ਗਈ ਆ ਗਈ ਮੈਂ।
ਚੱਲ ਚੰਗਾ ਹੋਇਆ ਪਤਾ ਲਾ ਕੇ ਘਰ ਆ ਗਿਆ ਹੈ।
ਲੈ ਮੈਂ ਤਾਂ ਪਹਿਲਾਂ ਹੀ ਕੰਬਲ ਲੈਣ ਚਲ ਗਈ ਸੀਗੀ।
ਲੈ ਪੁੱਤ, ਜੁੱਤੀ ਲਾ ਕੇ ਉੱਤੇ ਬਹਿ ਜਾ।
ਐ ਪੁੱਤ ਤੇ ਤੂੰ ਬਹਿ ਹੁਣ ਇੱਥੇ ਹੈ ਤੇ ਮੈਂ ਘਰ ਦਾ ਕੰਮ ਧੰਦਾ ਵੇਖ ਲਾ ਹੈ। ਲੈ ਪ੍ਰਭ, ਮਹਾਰਾਜ ਨੇ ਤੇਰੀ ਸੁਣ ਲਈ ਓ।
ਹਾਂਜੀ ਹਾਂਜੀ।
ਆਹੋ, ਪਰਮਾਤਮਾ ਗਾੜੀ ਹੱਥ ਜੋੜ, ਆ ਗਿਆ ਵਾ ਘਰ।
ਹਾਂ ਚੱਲ ਸ਼ੁਕਰ ਆ ਮਾਲਕ ਦਾ ਵੀ ਮੇਰਾ ਪੁੱਤ ਘਰ ਆ ਗਿਆ ਸਹੀ ਸਲਾਮਤ।
ਆਹੋ, ਚੱਲ ਕੋਈ ਗੱਲ ਨਹੀਂ।
ਚੱਲ ਭੈਣ, ਮੈਂ ਤਾਂ ਦੁੱਧ ਲੈ ਕੇ ਆਵਾਂ ਹੈ।
ਆਹੋ
ਨਹੀਂ ਨਹੀਂ, ਤੂੰ ਬਹਿ ਆਪਣੇ ਪੁੱਤ ਲਾਗੇ, ਮੈਂ ਲਿਆਉਣੀ ਆ ਦੁੱਧ।
ਚੱਲ ਠੀਕ ਠੀਕ ਵਾ।
ਚੰਗਾ, ਜਾਂ ਤੂੰ ਕਰ ਲੈ ਗੱਲਾਂ ਬਾਤਾਂ।
ਆਹੋ,
ਠੀਕ ਠੀਕ ਆ, ਲਿਆਓ ਫਿਰ ਤੁਸੀਂ ਛੇਤੀ ਗਰਮ ਕਰਕੇ ਲਿਆਇਓ।
ਆਹੋ, ਚੰਗਾ। ਵੇਖ ਲਓ ਕਿੰਨੀ ਖੁਸ਼ ਹੋਣ ਡਈ ਆ ਪ੍ਰਭ, ਹੈਂ। ਵੇਖ ਲਾ ਪੁੱਤਾਂ ਦਾ ਕਿੰਨਾ ਚਾਅ ਹੁੰਦਾ ਵਾ, ਕਿਤੇ ਸਾਡਾ ਪਰਮ ਵੀ ਇਦਾਂ ਹੀ ਆ ਜੇ ਹਾਂ ਤੇ ਕਿੰਨਾ ਚਾਅ ਚੜਨਾ ਸਾਨੂੰ ਵੇਖ ਕੇ, ਹਨਾ।
ਉਹ ਪਤਾ ਨਹੀਂ ਕਿਹੜੇ ਕੰਮ 'ਚ ਗਏ ਤੇ ਬਾਹਰ ਗਿਆ ਸੀ। ਐਵੇਂ ਨਹੀਂ ਗੱਲਾਂ ਕਰੀਦੀ ਹੁੰਦੀਆਂ, ਕੋਈ ਸਵਾਦ ਦਾ ਕੰਮ ਕਰੀਏ ਨਾ ਫੇਰ ਹੀ ਗੱਲ ਬਣਦੀ ਹੁੰਦੀ ਹੈ।
ਮਾਂ ਤੇ ਮਾਂ ਹੀ ਹੁੰਦੀ ਆ ਨਾ, ਜਿੱਦਾਂ ਦਾ ਮਰਜ਼ੀ ਪੁੱਤ ਹੋ ਜੇ। ਪਰ ਕੀ ਕਰਾਂ ਹੁਣ, ਕੰਮ ਵੀ ਤੇ ਗਲਤ ਕੀਤੇ ਨੇ ਇਹਨੇ, ਭੁਗਤਣਾ ਸਾਨੂੰ ਪੈਣ ਡਿਆ ਵਾ।
ਮੇਰਾ ਪੁੱਤ ਕਿਤੇ ਆ ਗਿਆ, ਸ਼ੁਕਰ ਆ ਮਾਲਕ ਦਾ। ਪੁੱਤ ਠੀਕ ਵਾ ਨਾ?
ਠੀਕ ਆ ਮਾਤਾ।
ਚੱਲ ਤੂੰ ਮੈਨੂੰ ਇਹ ਦੱਸ ਵੀ ਹੋਇਆ ਕੀ ਤੇਰੇ ਨਾਲ ਹੈ, ਕਿੱਦਾਂ ਫਸ ਗਿਆ ਤੂੰ ਜੰਗਲਾਂ 'ਚ?
ਉਹ ਜਦੋਂ ਗਏ ਪਹਿਲਾਂ ਉਹਨਾਂ ਨੇ ਦੁਬਈ ਲਾਇਆ।
ਹਾਂ। ਅੱਛਾ।
ਦੁਬਈ 'ਚ ਉਹਨਾਂ ਨੇ ਦੋ ਤਿੰਨ ਹੋਟਲਾਂ 'ਚ ਰੱਖਿਆ ਮੈਨੂੰ ਅਤੇ ਨਾਲ ਜਿੰਨੇ ਬਾਕੀ ਬੰਦੇ ਸੀਗੇ।
ਅੱਛਾ। ਹਾਂ।
ਉਹ ਤੋਂ ਬਾਅਦ ਫੇਰ ਲੈ ਗਏ ਅੱਗੇ ਅੱਗੇ ਥਾਈਲੈਂਡ, ਅਤੇ ਉੱਥੇ ਦੋ ਤਿੰਨ ਰੱਖਿਆ, ਬਾਅਦ ਜੰਗਲਾਂ ਥੋੜ੍ਹੀਆਂ ਲੈ ਗਏ ਸਾਨੂੰ ਸਾਰਿਆਂ ਨੂੰ।
ਅੱਛਾ। ਅੱਛਾ। ਹਾਂ।
ਅਤੇ ਅੱਗੇ ਲੁੱਟ ਖੋਹ ਵਾਲੇ ਪਤਾ ਹੀ ਆਉਂਦੇ ਆ, ਉਹ ਆ ਗਏ ਅਤੇ ਉਹਨਾਂ ਨੇ ਖਾਣ ਪੀਣ ਦਾ ਸਮਾਨ ਲੈ ਲਿਆ ਸਾਰਿਆਂ ਦਾ ਅਤੇ ਫੋਨ ਸੀ ਲੋਕਾਂ ਦੇ।
ਹਾਂ। ਅੱਛਾ। ਹਾਂ।
ਚੱਲ ਮੈਂ ਤਾਂ ਬਟਨ ਵਾਲਾ ਖੜ੍ਹਿਆ ਸੀ, ਮੇਰਾ ਤਾਂ ਉਹ ਵੀ ਖੋਹ ਲਿਆ।
ਹਾਂ।
ਮੈਂ ਚੱਲ ਨਾ ਖੋਹਣਗੇ।
ਅੱਛਾ, ਅੰਤਰ ਉਹ ਵੀ ਲੈ ਗਏ?
ਉਹ ਵੀ ਲੈ ਗਏ, ਸਾਰਾ ਸਮਾਨ ਲੈ ਗਏ, ਆਹ ਕੱਪੜੇ ਵੀ ਉਹ ਲੈ ਕੇ ਦਿੱਤੇ ਮਾਸੜ ਨੇ।
ਹਾਏ ਹਾਏ। ਹਾਏ ਹਾਏ, ਇੰਨੇ ਤੰਗੀ ਕੱਟੀ ਮੇਰੇ ਪੁੱਤ ਨੇ, ਹੈਂ ਦੱਸ।
ਬੜੀ ਤੰਗੀ, ਠੰਡ ਬੜੀ ਸੀ ਉੱਥੇ ਅਤੇ ਨਹਿਰਾਂ ਨੂਰਾਂ ਪਾਰ ਬੜੀਆਂ ਕੀਤੀਆਂ ਸੀ, ਕੱਪੜੇ ਗਿੱਲੇ ਹੋ ਜਾਂਦੇ ਸੀ।
ਹਾਏ ਹਾਏ ਪੁੱਤ,
ਅਤੇ
ਨਖੱਤਿਆਂ ਦਾ ਬੇੜਾ ਬਹਿ ਜੇ ਕਿਤੇ ਇਹੋ ਜਿਹਾ ਨਾ ਦੱਸ, ਜਦੋਂ ਪੈਸੇ ਪੂਰੇ ਹੋਏ ਤੇ ਨਖੱਤਿਆਂ ਨੇ ਇਹਨਾਂ ਰਾਹ ਕਿਉਂ ਫੜਿਆ?
ਉਹ ਜਿਨ ਜਿਨ੍ਹਾਂ ਨੇ ਜ਼ਿਆਦਾ ਪੈਸੇ ਦਿੱਤੇ ਸੀ ਨਾ, ਉਹਨਾਂ ਦਾ ਏਜੰਟ ਚਲੋ ਵਧੀਆ ਸੀ, ਉਹ ਅਗਲੇ ਲੈ ਗਏ ਬਾਰਡਰ ਤੱਕ ਅਤੇ ਸਾਡਾ ਏਜੰਟ ਲੱਗਦਾ ਪੈਸੇ ਖਾ ਗਿਆ ਸੀ।
ਹਾਂ। ਹਾਂ। ਅੱਛਾ। ਨਹੀਂ ਪੈਸੇ ਤਾਂ ਅਸੀਂ ਪੂਰੇ ਦਿੱਤੇ ਸੀ ਪੁੱਤ ਉਹਨੂੰ, ਕਿੰਨੇ ਪੈਸੇ ਦਿੱਤੇ ਸੀ ਆਪਾਂ?
ਦਿੱਤੇ ਤਾਂ ਹੈਗੇ ਹੀ, ਇਹ ਠੱਗੀ ਕਰ ਗਿਆ ਸਾਡੇ ਨਾਲ। ਅਗਲਿਆਂ ਨੇ ਮੈਨੂੰ ਪਿੱਛੇ ਹੀ ਲਾ ਤਾ, ਫਿਰ ਮੈਨੂੰ ਆਉਣਾ ਪਿਆ।
ਨਖੱਤਾ ਕਿਤੇ ਅੰਤਰੇ ਦਾ ਬਹਿ ਜੇ ਬੇੜਾ ਕਿਤੇ, ਜਿਹੜਾ ਕਿਸੇ ਲੋਕਾਂ ਦੇ ਪੁੱਤਾਂ ਨੇ ਇਦਾਂ ਕਰਦਾ ਹੈ। ਦੱਸ ਇੰਨੀ ਤੰਗੀ ਕੱਟ ਕੇ ਆਇਆ, ਤੇਰੇ ਨਾਲ ਦੇ ਹੋਰ ਹਰ ਕਿੰਨੇ ਹੋਣੇ ਆ ਤੇ ਕਿੰਨੇ ਜੇ ਵਿਚਾਰੇ ਉੱਥੇ ਫਸੇ ਜਿੰਦਾ ਮਾਂ ਪਿਓ ਨੂੰ ਪਤਾ ਹੀ ਨਹੀਂ ਵੀ ਸਾਡੇ ਪੁੱਤਾਂ ਨੂੰ ਕੀ ਹੋਣ ਡਿਆ ਹੈ। ਦੱਸ ਜੇ ਮਾਂ ਪਿਓ ਆਪਣਾ ਪੂਰਾ ਪੈਸਾ ਦਿੰਦੇ ਉਹਨਾਂ ਨੂੰ ਤਾਂ ਉਹਨਾਂ ਨੂੰ ਚਾਹੀਦਾ ਨਾ ਵੀ ਆਪਣਾ ਕੰਮ ਵੀ ਸਹੀ ਕਰਨ, ਚੱਲ ਲੋਕਾਂ ਦੇ ਨਿਆਣੇ ਸਹੀ ਸਲਾਮਤ ਉੱਥੇ ਪਹੁੰਚਾ ਦੇਣ। ਆ ਕਿੱਡੀ ਮਾੜੀ ਗੱਲ ਨੇ, ਲੋਕਾਂ ਨੂੰ ਰਾਹਾਂ ਵਿੱਚ ਰੋਲਦੇ, ਜੰਗਲਾਂ 'ਚ ਰੋਲਦੇ ਹੈ, ਕਈਆਂ ਨੂੰ ਤਾਂ ਉੱਥੇ ਮਾਰ ਕੇ ਸੁੱਟ ਦਿੰਦੇ ਆ। ਤੇ ਮੈਂ ਤਾਂ ਇੱਦਾਂ ਹੀ ਸੁਣਿਆ ਵਾ।
ਸ਼ੁਕਰ ਕਰ ਮਾਤਾ ਮੈਂ ਘਰੇ ਵਾਪਸ ਆ ਗਿਆ ਵਾਂ, ਨਹੀਂ ਤਾਂ ਉੱਥੇ ਕਈਆਂ ਦੇ ਨਿਆਣੇ ਉੱਥੇ ਪੂਰੇ ਹੋ ਜਾਂਦੇ ਆ, ਕਈ ਕਈ ਆਪ ਪੂਰੇ ਹੋ ਜਾਂਦੇ ਆ ਅਤੇ ਕਈ ਅੱਗੇ ਜਾਂਦੇ ਹੀ ਨਹੀਂ ਗੇ।
ਹੂੰ।
ਅਤੇ ਮੇਰੇ ਨਾਲ ਪਤਾ ਨਹੀਂ ਕਿੰਨੇ ਜਣੇ ਵਾਪਸ ਆਏ ਆ, ਰੋਂਦੇ ਸੀਗੇ, ਉਹਨਾਂ ਦੇ ਪਤਾ ਨਹੀਂ ਕਿੰਨੀਆਂ ਸੱਟਾਂ ਲੱਗੀਆਂ।
ਹੂੰ। ਅੱਛਾ। ਹਾਂ। ਹਾਏ ਹਾਏ, ਤੇ ਮੈਂ ਤਾਂ ਸ਼ੁਕਰ ਕਰਦੀ ਹਾਂ ਮਾਲਕ ਦਾ ਹੈ ਜਿਹਨੇ ਮੇਰਾ ਪੁੱਤ ਸਹੀ ਸਲਾਮਤ ਮੇਰੇ ਕੋਲ ਵਾਪਸ ਭੇਜਤਾ ਵਾ। ਬਾਕੀ ਗੱਲ ਇਹ ਆ ਪੁੱਤ, ਮੈਂ ਤੇ ਇਹੋ ਕਹੂੰਗੀ, ਸਾਰੀ ਦੁਨੀਆ ਨੂੰ ਦਵਾਈਆਂ ਪਾ ਪਾ ਕੇ ਕਹੂੰਗੀ ਵੀ ਕਦੇ ਵੀ ਆਪਣੇ ਪੁੱਤਾਂ ਨੂੰ ਤਾਂ ਦੋ ਨੰਬਰ ਵਿੱਚ ਨਾ ਘੱਲੋ ਤੁਸੀਂ, ਹੈਂ। ਥੋੜੀ ਹੈਗੀ ਥੋੜੀ ਖਾ ਲਓ ਤੁਸੀਂ, ਪਰ ਏਦਾਂ ਆਪਣੇ ਨਿਆਣਿਆਂ ਨੂੰ ਨਾ ਰੋਲੋ ਤੇ ਮਗਰੇ ਆਪ ਨਾ ਰੋਲੋ ਤੁਸੀਂ। ਵੇਖ ਲੈ ਜਿਹੜੇ ਏਦਾਂ ਦੋ ਨੰਬਰ 'ਚ ਘੱਲਦੇ ਆ ਨਾ, ਏਦਾਂ ਹੀ ਨਿਆਣੇ ਵੇਖ ਲੈ ਧੱਕੇ ਖਾ ਕੇ ਵਾਪਸ ਆਉਂਦੇ ਆ। ਤੇ ਮੈਂ ਵੀ ਲਾਲਚ ਨੂੰ ਪੈ ਗਈ ਸੀਗੀ, ਵੀ ਚੱਲ ਪੈਸੇ ਹੈਗੇ ਚਾਰ ਕੋਲ ਤੇ ਚੱਲ ਤੈਨੂੰ ਅਮਰੀਕਾ ਘੱਲ ਦਿੰਦੇ, ਤੂੰ ਵੀ ਕਹਿੰਦਾ ਮੈਂ ਅਮਰੀਕਾ ਹੀ ਜਾਣਾ, ਮੈਂ ਹੋਰ ਕਿਤੇ ਜਾਣਾ ਨਹੀਂ, ਡੌਂਕੀ ਲਾ ਕੇ ਜਾਣੀ ਆ। ਵੇਖ ਆਇਆ ਨਾ ਸਵਾਦ ਉੱਥੇ ਹੁਣ ਕੀ ਕੁਛ ਬਣਦਾ ਵਾ।
ਪਰ ਮੇਰੇ ਯਾਰ ਦੋਸਤ ਚਲ ਗਏ, ਮੈਨੂੰ ਲੱਗਾ ਚੱਲ ਇਹ ਵੀ ਸੌਖੀ ਆ।
ਪੁੱਤ ਕਿਸਮਤ ਹੁੰਦੀ ਆ ਆਪੋ ਆਪਣੀ, ਕੋਈ ਰਹਿ ਜਾਂਦਾ ਤੇ ਕੋਈ ਚਲ ਜਾਂਦਾ ਵਾ। ਹੁਣ ਤੂੰ ਵੇਖ ਤੇਰੇ ਨਾਲ ਕੀ ਨਹੀਂ ਹੋਇਆ ਹੈ, ਇੰਨਾ ਸ਼ੁਕਰ ਕਰਕੇ ਤੂੰ ਸਹੀ ਸਲਾਮਤ ਆਪਣੇ ਘਰ ਆ ਗਿਆ ਵਾ, ਤੇ ਕੀ ਪਤਾ ਤੇਰੇ ਨਾਲ ਕੀ ਬਣਨਾ ਸੀ, ਇਹਦਾ ਟਾਈਮ ਨਾਲ ਪਤਾ ਲੱਗ ਗਿਆ। ਭਲਾ ਹੋਏ ਪਿੰਦਰ ਦਾ ਜਿਹਨੇ ਫੋਨ ਕਰਕੇ ਦੱਸਤਾ ਕਿ ਮਾਸੀ ਆਹ ਕੁਛ ਉੱਥੇ ਬਣ ਡਿਆ ਉਹਦੇ ਨਾਲ। ਮੈਂ ਤਾਂ ਉਹਦੀਆਂ ਗੱਲਾਂ ਦਾ ਯਕੀਨ ਨਹੀਂ ਕੀਤਾ ਸੀਗਾ। ਜਦੋਂ ਮੈਨੂੰ ਫੋਨ ਆਇਆ ਫੇਰ ਤੇਰਾ ਰੋਂਦੇ ਦਾ।
ਮੰਮੀ, ਉੱਥੇ ਤੇ ਬਿਨਾਂ ਰੋਟੀ ਤੋਂ ਵੀ ਬੜੇ ਦਿਨ ਕੱਢੇ ਆ।
ਹਾਏ ਹਾਏ।
ਅਸੀਂ ਤੇ ਪਾਣੀ ਨੂੰ ਤਰਸਦੇ ਨਹੀਂ ਉੱਥੇ।
ਅੱਛਾ।
ਮੈਂ ਤੇ ਇੱਕ ਗੱਲ ਕਹਿਣਾ ਮੰਮੀ, ਉੱਥੇ ਜਦੋਂ ਗਏ ਸੀ ਨਾ ਅਸੀਂ, ਮੈਨੂੰ ਇਹ ਮੈਂ ਆਪਣੇ ਘਰ ਹੀ ਚੱਲ ਜਾਂ। ਫਿਰ ਹੁੰਦਾ ਸੀ ਆਪਣੇ ਪੰਜਾਬ 'ਚ ਕੀ ਨਹੀਂ ਹੈ ਕੋਈ ਕਰਨ ਨੂੰ, ਬੜਾ ਕੁਛ ਵਾ।
ਹੂੰ। ਸਭ ਕੁਛ ਹੈਗਾ ਪੁੱਤ, ਸਭ ਕੁਛ ਹੈਗਾ ਇੱਥੇ, ਬਸ ਭੇਡ ਚਾਲ ਹੀ ਆ ਜਿਹੜੇ ਲੋਕੀ ਇੱਕ ਦੂਜੇ ਦੇ ਪਿੱਛੇ ਲੱਗ ਕੇ ਤੇ ਤੁਰੇ ਜਾਂਦੇ ਆ, ਚੰਗਾ ਮਾੜਾ ਕੁਛ ਸੋਚਦੇ ਨਹੀਂ ਆ, ਤੇ ਜੋ ਕਿਸੇ ਨੇ ਸੁਣ ਲਿਆ ਬਸ ਉਦਾਂ ਹੀ ਕਹਿੰਦੇ ਵੀ ਅਸੀਂ ਬਸ ਫਲਾਣੇ ਥਾਂ ਤੇ ਪਹੁੰਚ ਜਾਈਏ, ਉੱਥੇ ਪਤਾ ਨਹੀਂ ਰੁੱਖਾਂ ਨਾ ਲੱਗਿਆ ਤੇ ਝਾੜ ਝਾੜ ਲਈ ਆਉਣੇ ਆ ਇਹਨੂੰ। ਲੋਕਾਂ ਨੂੰ ਸਮਝ ਨਹੀਂ ਨਾ ਹੈਗੀ। ਹੁਣ ਸਾਨੂੰ ਕਿਹੜੀ ਹੈਗੀ ਸੀ ਵੀ ਹੁਣ ਆਪਣੇ ਨਾਲ ਬੀਤੀ ਆ ਤੇ ਫੇਰ ਸਾਨੂੰ ਪਤਾ ਲੱਗਾ ਵਾ ਵੀ ਆਹ ਕੁਛ ਹੁੰਦਾ ਵਾ। ਚੱਲ ਕੋਈ ਗੱਲ ਨਹੀਂ ਪੁੱਤ, ਹੁਣ ਟੈਨਸ਼ਨ ਨਾ ਲੈ ਚੰਗਾ, ਤੂੰ ਆ ਗਿਆ ਆਪਣੇ ਘਰ, ਕੋਈ ਗੱਲ ਨਹੀਂ, ਬਥੇਰਾ ਕੁਛ ਵਾ ਇੱਥੇ ਰੱਬ ਦਾ ਦਿੱਤਾ। ਦੀਦੀ ਲੈ ਉਹ ਦੁੱਧ।
ਆ ਗਈ ਆ ਗਈ।
ਮੇਰਾ ਪੁੱਤ ਕੋਈ ਗੱਲ ਨੀ, ਖਾ ਪੀ ਚਾਰ ਦਿਨ ਤੂੰ ਚੰਗਾ। ਚੱਲ ਪੁੱਤ ਛੱਡ ਹੁਣ ਸਾਰੀਆਂ ਗੱਲਾਂ ਨੂੰ, ਹੁਣ ਨਾ ਆਪਾਂ ਚਾਰ ਪੰਜ ਦਿਨ ਇੱਥੇ ਰਹਿੰਦੇ ਆ, ਠੀਕ ਵਾ ਨਾ? ਤੇ ਤੂੰ ਥੋੜਾ ਖਾ ਪੀ ਆਵੇ, ਤੇਰਾ ਚਿਹਰਾ ਕਿੱਦਾਂ ਦਾ ਹੋਇਆ ਵਾ, ਫਿਰ ਅਸੀਂ ਆਪਣੇ ਪਿੰਡ ਜਾਵਾਂਗੇ ਤੇ ਤੇਰੇ ਦਾਦੇ ਦਾਦੀ ਨੇ ਵੇਖ ਕੇ ਤੇ ਤੈਨੂੰ ਹੋਰ ਤਰ੍ਹਾਂ ਦੇ ਹੋ ਜਾਣਾ।
ਚੱਲ ਕੋਈ ਗੱਲ ਨਹੀਂ, ਚਿਹਰਾ ਹੋਇਆ ਵਾ, ਆਪੇ ਚਿਹਰਾ ਠੀਕ ਹੋ ਜਾਣਾ ਵਾ, ਐਵੇਂ ਨਾ ਮੁੰਡੇ ਨਾਲ ਗੱਲਾਂ ਕਰੀ ਜਾ ਬਹੁਤੀਆਂ।
ਨਹੀਂ ਉਹ ਤੇ ਕਹਿਣ ਡਈ ਆ ਵੀ ਇੱਥੇ ਰਹਿੰਦੇ ਚਾਰ ਦਿਨ ਅਜੇ ਤੇਰੀ ਮਾਸੀ ਕੋ।
ਆ ਲੈ ਤੂੰ ਗਰਮ ਗਰਮ ਦੁੱਧ ਪੀ, ਦੁੱਧ ਪੀ ਤੂੰ। ਕੋਈ ਨਹੀਂ ਪੁੱਤ, ਅਸੀਂ ਇੱਥੇ ਕੋਈ ਕਾਰੋਬਾਰ ਖੋਲ ਦਾਂਗੇ ਤੈਨੂੰ, ਬੜੇ ਕੰਮ ਆ ਇੱਥੇ, ਐਵੇਂ ਲੋਕੀ ਤੇ ਸ਼ਦਾਈ ਹੋਏ ਆ, ਭੱਜੇ ਜਾਂਦੇ ਬਾਹਰ ਨੂੰ। ਕੋਈ ਗੱਲ ਨਹੀਂ, ਸਾਨੂੰ ਇੰਨੀ ਬੜੀ ਖੁਸ਼ੀ ਸਾਡਾ ਪੁੱਤ ਬਾਹਰੋਂ ਵਾਪਸ ਆ ਗਿਆ ਹੈ। ਚੱਲ ਸ਼ੁਕਰ ਵਾ ਸਾਡਾ ਪੁੱਤ ਆ ਗਿਆ ਵਾ ਹਨਾ। ਤੇ ਬਾਕੀ ਇੱਕ ਗੱਲ ਹੋਰ ਤੈਨੂੰ ਮੈਂ ਕਹਿਣੀ ਆ, ਭਾਜੀ ਦਾ ਧੰਨਵਾਦ ਕਰਨਾ ਚਾਹੀਦਾ ਵਾ, ਭਾਜੀ ਦੇ ਕਰਕੇ ਅੱਜ ਇਹ ਘਰ ਆਇਆ ਵਾ, ਠੀਕ ਆ ਨਾ?
ਨਹੀਂ ਉਹ ਤੁਹਾਡੀ ਗੱਲ ਸਹੀ ਆ।
ਹੁਣ ਏਦਾਂ ਕਰੀ, ਐਵੇਂ ਹੁਣ ਨਾ ਨਾ ਕਰੀ ਮੈਨੂੰ, ਇਹਨੂੰ ਨਾਲ ਲੈ ਕੇ ਤੇ ਭੈਣ ਜੀ ਨੂੰ ਮਿਲ ਕੇ ਆ ਜਾ ਕੇ।
ਨਹੀਂ ਨਹੀਂ ਮੈਂ ਨਾ ਕਾਹਦੇ ਵਾਸਤੇ ਕਰਨੀ ਤੁਹਾਨੂੰ, ਮੈਂ ਤੇ ਚੱਲ ਜਾ, ਪਰ ਮੈਨੂੰ ਡਰ ਲੱਗਦਾ ਵਾ ਵੀ ਉਹ ਮਿਲ ਦੇਣਗੇ ਸਾਨੂੰ, ਜਾਣ ਦੇਣਗੇ ਆਪਣੇ ਘਰ, ਏਦਾਂ ਆਉਣ ਦੇਣਗੇ।
ਤੇਰੇ ਨਾਲ ਤੇ ਕਰ ਲੂਗੀ, ਉਹਨੇ ਬੱਚੇ ਨਾਲ ਨੀਗਾ ਕਰਨਾ, ਇਹਦੇ ਕਰਕੇ ਤੇ ਭਾਜੀ ਵੀ ਨੀ ਪਿੱਛੇ ਹਟਿਆ ਹੈ, ਕਿੱਥੋਂ ਤੱਕ ਵਿਚਾਰਾ ਗਿਆ ਨੀ ਛਡਾਉਣ ਤੱਕ ਉੱਥੋਂ ਵੀ ਉੱਥੋਂ ਲੈ ਆਈਏ ਪੁੱਤ ਆਪਣਾ।
ਨਹੀਂ ਭਾਈ ਦੀ ਭਾਈ ਦੀ ਤੇ ਗੱਲ ਹੋਰ ਵਾ, ਤੈਨੂੰ ਪਤਾ ਹੀ ਆ ਜਦੋਂ ਅਸੀਂ ਗਈਆਂ ਦੋਵੇਂ ਜਾਣੀਆਂ ਤੇ ਕਿੱਦਾਂ ਸਾਨੂੰ ਭੈਣ ਨੇ ਧੱਕੇ ਮਾਰੇ ਸੀਗੇ, ਤੇ ਉਹੀ ਡਰ ਲੱਗਦਾ ਮੈਨੂੰ ਵੀ ਫੇਰ ਉਹ ਕੰਮ ਨਾ ਕਰੇ।
ਆਹ ਨਹੀਂ ਨਹੀਂ, ਇਹਦੇ ਵੱਲ ਵੇਖ ਕੇ ਤੇ ਖੁਸ਼ ਹੋ ਜਾਣਾ ਵੀ ਚੱਲ ਮੁੰਡਾ ਘਰ ਆ ਗਿਆ ਵਾ ਹੈ। ਹੁਣ ਜਿਹੜੀਆਂ ਗੱਲਾਂ ਵਾ ਨਾ ਉਹਨਾਂ ਤੇ ਮਿੱਟੀ ਪਾਓ ਤੇ ਗਾਂਹ ਆਪਣੇ ਆਉਣ ਵਾਲੇ ਟਾਈਮ ਬਾਰੇ ਸੋਚੋ ਕਿ ਕਿੱਦਾਂ ਆਪਣਾ ਟਾਈਮ ਗੜੀ ਲੰਘਾਉਣਾ ਵਾ, ਠੀਕ ਆ ਨਾ?
ਚਲੋ ਠੀਕ ਹੈ, ਕੋਈ ਨੀ ਬਣਾ ਲੈਂਦੇ ਪ੍ਰੋਗਰਾਮ ਕਿਤੇ।
ਆਹੋ ਚੱਲ ਕੋਈ ਨੀ ਪੁੱਤ, ਤੂੰ ਰੈਸਟ ਰੁਸਟ ਕਰ ਹੁਣ ਚੰਗਾ। ਚੱਲ ਪੁੱਤ ਦੁੱਧ ਪੀ ਲਾ ਤੂੰ। ਚੱਲ ਪ੍ਰਭ ਅਸੀਂ ਇਹਦਾ ਤੇ ਪਕੌੜੇ ਕੱਢੀਏ ਹੁਣ ਹੈ, ਮਹਾ ਇੰਨੇ ਚਿਰ ਬਾਅਦ ਸਾਡਾ ਪੁੱਤ ਘਰ ਆਇਆ ਵਾ।
ਚਲੋ ਠੀਕ ਆ। ਪੁੱਤ ਪੀ ਗਿਆ ਨਾ ਦੁੱਧ ਤੇ ਗਲਾਸ ਪਿੱਛੇ ਰੱਖ ਦੀ, ਮੈਂ ਆਪੇ ਅਗਲੇ ਆ ਜਾਊਂਗੀ।
ਆਹੋ ਚੱਲ ਤੂੰ ਲੰਮੇ ਪੈ ਜੀ, ਘੜੀ ਕਿੰਨੇ ਕੁ ਨੂੰਹ ਆ ਜਾਊਗਾ ਹਨਾ।
ਚੰਗਾ ਤੂੰ ਲੰਮੇ ਪੈ ਜਾ ਇੱਥੇ। ਹਾਂ ਕੋਈ ਨਹੀਂ, ਆਪਾਂ ਲਿਆਉਂਦੇ ਤੇਰੇ ਵਾਸਤੇ ਗਰਮ ਗਰਮ ਪਕੌੜੇ ਕੱਢ ਕੇ।
ਚੱਲ ਆ ਜਾ।